ਇੰਨੀ ਹਲੀਮੀ, ਇੰਨੀ ਮੁਹੱਬਤ ਤੇ ਇੰਨਾ ਪਿਆਰ ਇਹ ਤੁਹਾਨੂੰ ਦੂਜੇ ਦਰਬਾਰਾਂ ਦੇ ਵਿੱਚੋਂ ਨਹੀਂ ਮਿਲੂਗਾ। ਨੋਟ ਕਰ ਲਿਓ, ਇੱਕ ਵਾਰੀ ਤਾਲੀ ਲਗਾ ਦਿਓ।
ਧੰਨ ਬਾਬਾ ਖੇਤਰਪਾਲ ਜੀ ਦਾ ਸਲਾਨਾ ਜਾਗਰਣ ਭਿੱਖੀਵਿੰਡ ਵਿਖੇ ਬੜੀ ਸ਼ਰਧਾ ਅਤੇ ਭਾਵਨਾ ਨਾਲ ਮਨਾਇਆ ਗਿਆ।
ਆਖਿਆ ਭਗਵਾਨ, ਮੈਨੂੰ ਕੀ ਪਤਾ ਕੱਪੜੇ ਥੱਲੇ ਕੀ ਲਕੋਤਾ ਏ। ਜਦ ਤੱਕ ਨਾ ਮੈਂ ਵੇਖਾਂ ਆਪਣੀ ਨੈਣੀ, ਤਦ ਤੱਕ ਨਾ ਮੰਨਾਂ ਜੱਗ ਦੀ ਕਹਿਣੀ।
ਸਥਾਨਕ ਗੁਰਸੰਗਤਾਂ ਸਮੇਤ ਦੂਰ-ਦੂਰ ਤੋਂ ਆਈਆਂ ਸੰਗਤਾਂ ਨੇ ਹਾਜ਼ਰੀ ਭਰ ਕੇ ਆਪਣਾ ਸਿਰ ਨਿਵਾਇਆ।
ਭਗਵਾਨ ਕਹਿੰਦੇ, ਗੌਰ ਜਾ, ਤਿੰਨ ਵਚਨ ਦੇ।
ਉੱਥੇ ਹੀ ਜਾਗਰਣ ਦੌਰਾਨ ਰਾਤ ਭਰ ਭਜਨ ਕੀਰਤਨ ਅਤੇ ਧਾਰਮਿਕ ਕਾਵਿ ਪੇਸ਼ ਕੀਤੇ ਗਏ, ਜਿਨ੍ਹਾਂ ਨੇ ਸਾਰੇ ਮਾਹੌਲ ਨੂੰ ਰੂਹਾਨੀ ਚਾਨਣ ਨਾਲ ਭਰ ਦਿੱਤਾ। ਸੰਗਤਾਂ ਨੇ ਮਿੱਠੇ ਸ਼ਬਦਾਂ ਅਤੇ ਅਰਦਾਸਾਂ ਰਾਹੀਂ ਬਾਬਾ ਖੇਤਰਪਾਲ ਜੀ ਦੀ ਚਰਨ ਸ਼ਰਨ ਵਿੱਚ ਆਪਣੀ ਭਗਤੀ ਪ੍ਰਗਟਾਈ। ਪ੍ਰਬੰਧਕ ਕਮੇਟੀ ਵੱਲੋਂ ਆਏ ਹੋਏ ਸਾਰੇ ਸੰਗਤਾਂ ਨੂੰ ਲੰਗਰ ਦਾ ਸੁਚੱਜਾ ਪ੍ਰਬੰਧ ਵੀ ਕੀਤਾ ਗਿਆ। ਇਸ ਮੌਕੇ ਦੇਖੋ ਸੰਦੀਪ ਉੱਪਲ ਦੀ DALL TV ਲਈ ਇੱਕ ਵਿਸ਼ੇਸ਼ ਰਿਪੋਰਟ।
ਤੁਹਾਨੂੰ ਇੱਜ਼ਤਾਂ ਬਖਸ਼ੇ। ਥੋੜੀ ਸ਼ਾਰਪ ਦੇ ਦਿਓ, ਮਨੀਟਰਾਂ ਦੇ ਵਿੱਚ ਦੇ ਦਿਓ ਆਵਾਜ਼, ਮੇਰੇ ਮਾਈਕ ਦੀ ਘੱਟ ਹੀ ਆਵਾਜ਼ ਹੈ। ਪਹਿਲੇ ਤੋਂ ਉਹ ਵੀ ਲੋਕ ਵੇਖੋ ਜਿਹੜੇ ਇਸ ਟਾਈਮ ਤੇ ਹਸਪੀਟਲਾਂ ਦੇ ਵਿੱਚ ਧੱਕੇ ਖਾਂਦੇ ਫਿਰਦੇ। ਆਪਾਂ ਆਪਣੇ ਘਰਾਂ 'ਚ ਰਹਿੰਦੇ, ਆਪਣੇ ਮਾਂ-ਬਾਪ, ਆਪਣੇ ਬੱਚਿਆਂ ਦੇ ਕੋਲੋਂ। ਉਹ ਵੀ ਲੋਕ ਵੇਖੋ ਜਿਹੜੇ ਇਸ ਟਾਈਮ ਤੇ ਸੜਕਾਂ ਤੇ ਸੁੱਤੇ ਹੋਏ ਆ। ਆਪਾਂ ਬੜੇ ਕਰਮਾਂ ਭਾਗਾਂ ਵਾਲੇ ਲੋਕ ਹਾਂ। ਹਮੇਸ਼ਾ ਹਰ ਵੇਲੇ ਹਰ ਥਾਂ ਤੇ ਬਾਬੇ ਧੰਨਵਾਦ ਕਰਿਆ ਕਰੋਗੇ, ਰੱਬਾ ਤੇਰਾ ਧੰਨਵਾਦ, ਰੱਬਾ ਤੇਰਾ ਧੰਨਵਾਦ, ਤੇਰਾ ਧੰਨਵਾਦ ਸਭ ਤੋਂ ਵੱਡੀ ਦਾਤ।
ਭਗਵਾਨ, ਕੋਈ ਭੀੜ ਨਹੀਂ ਬਣੀ, ਕੋਈ ਮੁਹਿੰਮ ਨਹੀਂ ਬਣੀ। ਭਗਵਾਨ ਕਹਿੰਦੇ, ਨਹੀਂ ਸੱਚੀ ਸ਼ਰਧਾ ਭਾਵਨਾ ਦੇ ਨਾਲ ਸਾਨੂੰ ਕਿਉਂ ਯਾਦ ਕੀਤਾ? ਆਖਿਆ, ਭਗਵਾਨ, ਮੈਂ ਇਸ਼ਨਾਨ ਕਰਦੇ ਸਮੇਂ ਤਨ ਮਨ ਦੀ ਮੈਲ ਉਤਾਰੀ ਹੈ ਕਿ ਛੋਟਾ ਜਿਹਾ ਬਾਲਕ ਦਾ ਬੁੱਤ ਤਿਆਰ ਕੀਤਾ, ਇਹਦੇ ਵਿੱਚ ਸਵਾਸੇ ਔਰ ਜਾਨ ਪੈਣੀ ਚਾਹੀਦੀ ਹੈ। ਤਾਂ ਭਾਗਾਂ ਵਾਲਿਓ, ਇਹ ਨਹੀਂ ਸੋਚਣਾ ਕਿ ਮਾਤਾ ਗੌਰ ਜੀ ਦੇ ਬਦਨ ਤੇ ਇੰਨੀ ਜ਼ਿਆਦਾ ਮੈਲ ਸੀ ਜਿਹਦੇ ਨਾਲ ਪੁਤਲਾ ਬਣ ਗਿਆ। ਨਹੀਂ ਭਾਗਾਂ ਵਾਲਿਓ, ਇੱਕ ਤਨ ਮਨ ਦੀ ਮੈਲ ਉਤਾਰੀ ਆ, ਧਰਤੀ ਮਾਤਾ ਤੋਂ ਮਿੱਟੀ ਲੈ ਕੇ ਉਹਦੇ ਵਿੱਚ ਗੋ ਕੇ ਤੇ ਆਪਣਾ ਛੋਟਾ ਜਿਹਾ ਬਾਲਕ ਦਾ ਬੁੱਤ ਤਿਆਰ ਕੀਤਾ। ਭਗਵਾਨ ਨੂੰ ਆਖਿਆ, ਭਗਵਾਨ, ਇਹਦੇ ਵਿੱਚ ਸਵਾਸੇ ਜਾਨ ਪੈ ਜਾਣੀ ਚਾਹੀਦੀ। ਭਗਵਾਨ ਕਹਿੰਦੇ, ਕਿੰਨੇ ਵਰਸਾਂ ਦਾ ਪੁੱਤਰ ਹੋਣਾ ਚਾਹੀਦਾ? ਭਗਵਾਨ, ਇੰਨੇ ਕੁ ਵਰਸਾਂ ਦਾ ਹੋਵੇ ਜਿਹੜਾ ਮੇਰੇ ਆਖੇ ਲੱਗ ਸਕੇ, ਕਿਸੇ ਚੀਜ਼ ਦੀ ਲੋੜ ਹੋਵੇ ਮੇਰੀ ਚੀਜ਼ ਨੂੰ ਲੋੜ ਪੂਰੀ ਕਰ ਸਕੇ। ਤਾਂ ਭਗਵਾਨ ਕਹਿੰਦੇ, ਤੁਸੀਂ ਵਰਸ ਗਿਣੋ, ਓਨੇ ਵਰਸਾਂ ਦਾ ਪੁੱਤਰ ਤਿਆਰ ਕਰਦਾ। ਮਾਤਾ ਗੌਰਜਾ ਜੀ ਇੱਕ ਵਰਸ ਗਿਣਦੇ ਨੇ, 1, 2, 3, 4, 5, 6, 7। ਆ ਸ਼ਕਤੀ ਰੱਖਿਓ ਠਾਨਿਓ ਗਣਪਤ ਗਿਆਨ ਕਾ ਦਾਤਾ। ਜਲੇ ਅੰਮ੍ਰਿਤ ਦਾ ਛੱਟਾ ਮਾਰ ਕੇ 7 ਸਾਲਾਂ ਦਾ ਬਾਲਕ ਤਿਆਰ ਕਰ ਦਿੰਦੇ।
ਹਾਂਜੀ ਵੀਰ ਜੀ, ਕੀ ਨਾਂ ਆਪਣਾ ਨਾਮ ਆ ਤੇ ਜਿਹੜਾ ਅੱਜ Baba Khetrapal ਜੀ ਦਾ ਸਾਲਾਨਾ ਜਿਹੜਾ ਜਾਗਰਣ ਕਰਵਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਇਸ ਸੰਬੰਧ 'ਚ?
ਇੱਦਾਂ ਹੀ ਮੈਂ ਬੱਬੂ ਸ਼ਰਮਾ, ਸੇਵਾਦਾਰ ਦਰਬਾਰ ਬਾਬਾ ਖੇਤਰਪਾਲ ਜੀ ਭਿੱਖੀਵਿੰਡ ਦਾ।
ਇਸ ਤਰ੍ਹਾਂ ਜੀ ਇਹ ਜਿਹੜਾ ਜਾਗਰਣ, ਸਾਲਾਨਾ ਜਾਗਰਣ ਹਰ ਸਾਲ ਦੀ ਤਰ੍ਹਾਂ ਬੜੀ ਸ਼ਰਧਾ ਦੇ ਭਾਵਨਾ ਨਾਲ ਮਨਾਇਆ ਜਾਂਦਾ ਹੈ ਔਰ ਸੰਗਤ ਦੇ ਸਹਿਯੋਗ ਨਾਲ ਜਿਹੜਾ ਇਹ ਜਾਗਰਣ ਬਹੁਤ ਵੱਡਾ ਮਨਾਇਆ ਜਾਂਦਾ ਹੈ ਔਰ ਸੰਗਤ ਬੜੀ ਹੁੰਮ ਹੁਮਾ ਕੇ ਦੂਰ ਦੁਰਾਡੇ ਤੋਂ ਪਿੰਡਾਂ ਦੇ ਵਿੱਚੋਂ ਇੱਥੇ ਪਹੁੰਚਦੀ ਆ ਔਰ ਜਿਹੜੀਆਂ ਦਰਬਾਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੀ ਹੈ ਔਰ ਦਰਬਾਰ ਦੀ ਰੌਣਕ ਵੀ ਇਹ ਸੰਗਤਾਂ ਵਧਾਉਂਦੀਆਂ ਨੇ। ਮੈਂ ਸਾਰਿਆਂ ਨੂੰ ਲੱਖ ਲੱਖ ਕਰੋੜ ਕਰੋੜ ਵਧਾਈ ਦਿੰਦਾ, ਜਿਹੜੀ ਸੰਗਤ ਇੱਥੇ ਆਈ ਉਹਨਾਂ ਨੂੰ ਜੀ ਆਇਆਂ ਵੀ ਕਹਿੰਦਾ।
ਧੰਨਵਾਦ।
ਠੀਕ ਹੈ।
ਪਿਆਰੇ ਜਿਹਨੂੰ ਕਹਿ ਸਕਦੇ ਹਾਂ ਆਪਾਂ, ਇਹ ਮੁੰਡਾ ਹੈਗਾ ਜਿਹਦੇ ਬਹੁਤ ਜ਼ਿਆਦਾ ਸ਼ਬਦ ਆਏ ਆ, ਮਾਹੀ ਜੀ। ਇਹ ਮਾਹੀ ਜੀ ਮੁੰਡਾ ਬਹੁਤ ਜ਼ਿਆਦਾ ਬਾਬਾ ਜੀ ਦੇ ਸ਼ਬਦ ਆਏ ਬੜੇ।
ਬਾਬੇ ਦੋਨੇ ਹੱਥ ਉੱਪਰ ਕਰਿਓ। ਆਹ ਗੱਲ ਤੇ ਸੱਚੀ ਏ ਜਿਹੜੀ ਹੁਣ ਕਹਿਣ ਲੱਗੇ ਆ। ਕੁੰਡੀਆਂ ਨੂੰ ਭਾਗ ਲਾ ਦੇ, ਸਾਨੂੰ ਮਹਿਲਾਂ ਵਿੱਚ ਬਿਠਾ ਦੇ। ਦੋਨੇ ਹੱਥ ਉੱਪਰ ਕਰਕੇ ਤਾਲੀ ਲਗਾ ਦਿਓ ਤੇ ਕਹਿ ਦਿਓ ਸਰਕਾਰ ਨੂੰ।